ਹਾਂਜੀ ਦੋਸਤੋ, ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਖਾ ਰਹੇ ਆ ਬ੍ਰਾਂਡਡ ਕੰਪਨੀਆਂ ਦੇ ਦੇਸੀ ਘਿਓ, ਜਿੱਦਾਂ ਕਿ ਵੇਰਕਾ ਹੋ ਗਿਆ, ਐਵਰੀਡੇ ਹੋ ਗਿਆ, ਅਮੂਲ ਹੋ ਗਿਆ ਜਾਂ ਹੋਰ ਵੀ ਪਤੰਜਲੀ ਜਾਂ ਕਿਹੜੇ ਕਿਹੜੇ ਵੀ ਲਾ ਲਓ, ਤੁਸੀਂ ਦੇਖ ਰਹੇ ਆ ਸਕਰੀਨ ਤੇ ਵੀਡੀਓ ਲਗਾਈ ਹੋਈ ਆ। ਕਹਿੰਦੇ ਅੱਜ ਸੰਗਰੂਰ ਏਰੀਏ ਦੇ ਵਿੱਚ ਨਕਲੀ ਘਿਓ, ਜਿਹੜਾ ਕਿ ਦੇਸੀ ਨਕਲੀ ਘਿਓ ਕਹਿੰਦੇ ਬਹੁਤ ਵੱਡੀ ਮਾਤਰਾ ਦੇ ਵਿੱਚ ਫੜ ਹੋਇਆ ਵਾ ਜੀ। ਜਿਹੜੇ ਬ੍ਰਾਂਡ ਕਹਿੰਦੇ ਨੇ ਚੰਗੇ ਚੰਗੇ ਬ੍ਰਾਂਡ ਆ, ਸਾਰਿਆਂ ਦਾ ਭਾਂਡਾ ਫੋੜ ਹੋ ਗਿਆ। ਜਦੋਂ ਇੱਕ ਭਰਾ ਕਹਿੰਦੇ ਦੇਸੀ ਘਿਓ ਲੈ ਕੇ ਗਿਆ ਵੇਰਕਾ ਦਾ ਤੇ ਘਰੇ ਜਾ ਕੇ ਉਹਨੂੰ ਸ਼ੱਕ ਹੋਇਆ, ਉਹਨੇ ਚੈੱਕ ਕੀਤਾ ਤਾਂ ਉਸ ਭਰਾ ਨੇ ਅੱਜ ਭਾਂਡਾ ਫੋੜ ਕੀਤਾ ਵਾ ਜੀ ਸੰਗਰੂਰ ਏਰੀਏ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਉਹਦੇ ਬਾਅਦ ਪੁਲਿਸ ਦੀ ਰੇਡ ਵੀ ਹੋਈ ਆ, ਬਹੁਤ ਸਾਰਾ ਜਿਹੜਾ ਨਕਲੀ ਘੇ ਫੜ ਹੋਇਆ ਹੈ। ਵੀਰੋ, ਨਕਲੀ ਦੁੱਧ ਦਾ ਹਲੇ ਭਾਂਡਾ ਫੋੜ ਹੋਏ ਨੂੰ ਜ਼ਿਆਦਾ ਦੇਰ ਨਹੀਂ ਸੀ ਹੋਈ। ਆਹ ਦੇਖੋ ਕਿਵੇਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਉਹਦੇ ਨਾਲ ਦੀ ਨਾਲ ਨਕਲੀ ਘੇ ਜਿਹੜਾ, ਉਹਦੀ ਵੀ ਇੱਕ ਲਾ ਲਓ ਲਗਭਗ ਫੈਕਟਰੀ ਹੀ ਫੜ ਹੋ ਗਈ। ਬਹੁਤ ਬੜੀ ਮਾਤਰਾ 'ਚ ਸੰਗਰੂਰ ਦੇ ਉੱਭਾ ਵਾਲੀ ਰੋਡ ਤੇ ਨਕਲੀ ਘਿਓ ਬਰਾਮਦ ਹੋਇਆ ਹੈ, ਜਿਹੜਾ ਕਿ ਲੋਕਾਂ ਦੀ ਸਿਹਤ ਨਾਲ ਸਿੱਧਮ ਸਿੱਧਾ ਖਿਲਵਾੜ ਕੀਤਾ ਜਾ ਰਿਹਾ ਸੀ। ਕਹਿਣ ਤੋਂ ਭਾਵ ਉਹੀ ਗੱਲ ਫੇਰ ਆ ਗਈ ਕਿ ਲੋਕਾਂ ਨੂੰ ਜ਼ਹਿਰ ਖਵਾਇਆ ਜਾ ਰਿਹਾ ਸੀ।
ਹਾਂਜੀ ਹਾਂਜੀ, ਸੋ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਹੁਣ ਸਖਤ ਤੋਂ ਸਖਤ ਕਦਮ ਚੱਕਣੇ ਦੀ। ਘਰਾਂ ਦੇ ਵਿੱਚ ਇੰਨਾ ਮਹਿੰਗਾ ਦੇਸੀ ਘਿਓ ਲਿਆਉਂਦੇ ਆ ਕਿ ਬੱਚਿਆਂ ਨੂੰ ਪਾ ਪਾ ਕੇ ਖਵਾਵਾਂਗੇ, ਤੇ ਬੱਚਿਆਂ ਨੂੰ ਇਹ ਨਹੀਂ ਪਤਾ ਮਾਪੇ ਆਪ ਹੀ ਜ਼ਹਿਰ ਖਵਾਈ ਜਾਂਦੇ ਆ। ਦੇਖੋ।
ਹਾਂਜੀ ਹਾਂਜੀ, ਬਿਲਕੁਲ ਜੀ, ਦੇਖੋ ਤੁਸੀਂ, ਉਹੀ ਪੈਕਿੰਗ ਆ, ਉਹੀ ਸਭ ਕੁਝ ਆ, ਬਿਲਕੁਲ ਸ਼ੱਕ ਨਹੀਂ ਹੁੰਦਾ। ਇਹ ਤਾਂ ਜਦੋਂ ਡੱਬਾ ਖੋਲ੍ਹਿਆ ਉਦੋਂ ਪਤਾ ਲੱਗਿਆ ਕਿ ਵਿੱਚ ਕੇਵਲ ਫਲੇਵਰ ਹੀ ਪਾਇਆ ਹੋਇਆ ਸੀ, ਬਾਕੀ ਤਰਲ ਪਦਾਰਥ ਪਤਾ ਨਹੀਂ ਕੀ ਸੀ, ਕੀ ਜ਼ਹਿਰ ਘੋਲੀ ਹੋਈ ਸੀ।
ਸਾਰੇ ਕੈਮੀਕਲਾਂ ਵਾਲਾ ਨਕਲੀ ਦੇਸੀ ਘਿਓ ਆ ਜੀ, ਫੜ ਹੋ ਗਿਆ। ਸੰਗਰੂਰ ਦੇ ਇੱਕ ਭਰਾ ਨੇ ਪਰਦਾ ਫਾਸ਼ ਕਰਕੇ ਰੱਖਤਾ। ਇਹ ਤੁਸੀਂ ਵੀ ਕਰ ਸਕਦੇ ਆ। ਜੇ ਤੁਹਾਨੂੰ ਸ਼ੱਕ ਪੈਂਦਾ ਵਾ, ਉਸੇ ਟਾਈਮ ਵੀਡੀਓ ਬਣਾ ਕੇ ਵਾਇਰਲ ਕਰੋ। ਭਾਂਡਾ ਫੋੜ ਕਰਾਂਗੇ ਜੀ ਆਪਾਂ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਕਾਲੇ ਕੰਮ, ਕਾਲੇ ਰੈਕਟ ਚਲਾਏ ਹੋਏ ਆ, ਧੰਦਾ ਕੀਤਾ ਹੋਇਆ ਵਾ ਖਾਣ ਪੀਣ ਦੀਆਂ ਚੀਜ਼ਾਂ ਨਾਲ।
ਹਾਂਜੀ, ਧੰਨਵਾਦ ਜੀ।
ਧੰਨਵਾਦ।